ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ। ਕਲਚਰ ਟੀਵੀ ਦੇਖਣ ਦਾ ਸਵਾਗਤ ਹੈ ਜੀ, ਮੈਂ ਤੁਹਾਡਾ ਆਪਣਾ ਅਮਜਦ ਖਾਨ। ਅੱਜ ਸਾਡੇ ਸਟੂਡੀਓ ਵਿੱਚ ਪਹੁੰਚੇ ਨੇ ਬਹੁਤ ਹੀ ਸੀਨੀਅਰ ਪੱਤਰਕਾਰ ਸਰਦਾਰ ਸੁਰਿੰਦਰ ਸਿੰਘ ਮਾਨ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਅੱਜ ਲੋਕ ਸਭਾ ਦੇ ਮੁੱਦੇ ਚੱਲ ਰਹੇ ਨੇ ਉਹਦੇ ਉੱਪਰ ਚਰਚਾ ਕਰਾਂਗੇ। ਸਵਾਗਤ ਹੈ ਤੁਹਾਡਾ ਸੁਰਿੰਦਰ ਸਿੰਘ ਮਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਮਾਨ ਸਾਹਿਬ, ਠੀਕ ਠਾਕ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ।
ਮਾਨ ਸਾਹਿਬ, ਅੱਜ ਜਿਹੜਾ ਲੋਕ ਸਭਾ ਦਾ ਹੁਣ ਚੱਲ ਰਿਹਾ ਦੌਰ 2024 ਚੱਲ ਰਿਹਾ ਹੈ, ਇਹਦੇ ਵਿੱਚ ਹਰ ਉਮੀਦਵਾਰ ਆਪਣੀ ਜਿੱਤ ਦਾ ਦਾਅਵਾ ਕਰ ਰਿਹਾ, ਹਰ ਪਾਰਟੀਆਂ ਵੱਲੋਂ ਉਮੀਦਵਾਰ ਉਤਾਰੇ ਗਏ ਨੇ ਪੰਜਾਬ 'ਚ ਵੀ, ਦੇਸ਼ ਭਰ ਦੇ ਵਿੱਚ ਵੀ। ਇਸ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ? ਪਹਿਲਾ ਸਵਾਲ।
ਦੇਖੋ, ਜਿੱਥੋਂ ਤੱਕ ਤਾਂ ਦੇਸ਼ ਦਾ ਸਵਾਲ ਹੈ, ਉਹ ਤਾਂ ਇੱਕ ਕੌਮੀ ਪੱਧਰ ਦੀ ਨੈਸ਼ਨਲ ਚੋਣ ਹੋ ਰਹੀ ਆ। ਉਹ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਐਨਡੀਏ ਗੱਠਜੋੜ ਆ ਤੇ ਕਾਂਗਰਸ ਦਾ ਜਿਹੜਾ ਇੰਡੀਆ ਗੱਠਜੋੜ ਆ, ਉਹਨਾਂ ਦੇ ਦਰਮਿਆਨ ਹੋ ਰਹੀ ਹੈ। ਉਹਨਾਂ ਦੇ ਆਪਣੇ ਮੁੱਦੇ ਨੇ ਆਪਣੇ। ਉਹ ਕਾਂਗਰਸ ਕਹਿ ਰਹੀ ਹੈ ਕਿ ਅਸੀਂ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਜਦੋਂ ਕਿ ਜਿਹੜੀ ਮੋਦੀ ਸਰਕਾਰ ਆ ਉਹ ਇਹ ਕਹਿ ਰਹੇ ਨੇ ਕਿ ਅਸੀਂ ਵਿਕਾਸ ਦੇ ਨਾਂ ਦੇ ਉੱਤੇ ਚੋਣ ਲੜ ਰਹੇ ਹਾਂ। ਉਹ ਹੈਗਾ ਵੱਖਰਾ ਇੱਕ ਮਸਲਾ ਜਿਹੜਾ ਦੇਸ਼ ਦੇ ਪੱਧਰ ਤੇ ਆ। ਜਿਸ ਤਰ੍ਹਾਂ ਗੱਲ ਪੰਜਾਬ ਦੀ ਆ, ਪੰਜਾਬ ਦੇ ਵਿੱਚ ਜਿਹੜਾ ਐਤਕੀ ਮੁਕਾਬਲਾ ਹੈ ਉਹ ਕਾਫੀ ਦਿਲਚਸਪ ਰਹਿਣ ਵਾਲਾ ਹੈ, ਕਿਉਂਕਿ ਅੱਗੇ ਜਿਹੜਾ ਪਹਿਲਾ ਮੁਕਾਬਲਾ ਹੁੰਦਾ ਹੁੰਦਾ ਸੀ ਉਹ ਹੁੰਦਾ ਸੀ ਸਿਰਫ ਦੋ ਧਿਰਾਂ 'ਚ। ਉਹ ਧਿਰਾਂ ਕੌਣ ਸੀ?
ਕਾਂਗਰਸ ਤੇ ਅਕਾਲੀ ਦਲ,
ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ। ਉਸ ਤੋਂ ਬਾਅਦ ਕੀ ਹੋਇਆ, ਪਿਛਲੇ ਸਮੇਂ ਦੌਰਾਨ ਇੱਕ ਹੋਰ ਪਾਰਟੀ ਨੇ ਇੱਥੇ ਪੰਜਾਬ ਦੇ ਵਿੱਚ ਆਪਣੇ ਪੈਰ ਜਮਾਏ, ਬੜੀ ਸਫਲਤਾ ਨਾਲ ਜਮਾਏ ਉਹਨਾਂ ਨੇ। ਲੋਕ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਤੋਂ ਥੋੜ੍ਹਾ ਜਿਹਾ ਤੰਗ ਸੀ, ਉਹ ਤੀਜਾ ਬਦਲ ਲੱਭ ਰਹੇ ਸੀ। ਉਹਦੇ ਵਿੱਚ ਫਿਰ ਆਗਾਜ਼ ਹੋਇਆ ਆਮ ਆਦਮੀ ਪਾਰਟੀ ਦਾ। ਫਿਰ ਤਿੰਨਾਂ ਦੇ ਵਿੱਚ ਚੋਣ ਹੋਈ, ਜਿਹੜੀਆਂ ਪਿਛਲੀ ਚੋਣ ਹੋਈ ਆ। ਹੁਣ ਕੀ ਹੈ, ਹੁਣ ਇੱਕ ਚੌਥੀ ਧਿਰ ਪੈਦਾ ਹੋ ਗਈ। ਜਿਹੜਾ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਸੀ ਭਾਰਤੀ ਜਨਤਾ ਪਾਰਟੀ ਦਾ, ਭਾਜਪਾ ਅਲੱਗ ਹੋ ਗਈ।
ਭਾਜਪਾ ਦਾ ਗੱਠਜੋੜ ਸੀਗਾ।
ਭਾਜਪਾ ਜਿਹੜੀ ਹੈਗੀ ਚੋਣ ਲੜ ਰਹੀ ਹੈ। ਇਸ ਲਈ ਪੰਜਾਬ ਦੇ ਜਿਹੜੇ ਬਹੁਤੇ ਹਿੱਸੇ ਨੇ, ਬਹੁਤੀਆਂ ਸੀਟਾਂ ਨੇ ਲੋਕ ਸਭਾ ਦੀਆਂ, ਉੱਥੇ ਜਿਹੜੀ ਚੋਣ ਹੋ ਰਹੀ ਹੈ ਉਹ ਚਾਰ ਦਲਾਂ ਦੇ ਵਿੱਚ ਮੁਕਾਬਲਾ ਹੋ ਰਿਹਾ। ਇਸ ਤੋਂ ਵੱਖਰੀ ਗੱਲ ਹੈ ਵੀ ਕੁਝ ਸੀਟਾਂ ਇਹੋ ਜਿਹੀਆਂ ਨੇ ਜਿੱਥੇ ਤਿੰਨ ਧਿਰਾਂ, ਪੰਜ ਧਿਰਾਂ ਮੁਕਾਬਲਾ ਹੋ ਰਿਹਾ। ਉੱਥੇ ਜਿਹੜੇ ਹੋਰ ਉਮੀਦਵਾਰ ਨੇ, ਖਾਸ ਕਰਕੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ ਤੇ ਖਡੂਰ ਸਾਹਿਬ ਤੋਂ ਜਿਹੜੇ ਵਾਰਸ ਪੰਜਾਬ ਜਥੇਬੰਦੀ ਦੇ ਅੰਮ੍ਰਿਤਪਾਲ ਸਿੰਘ ਵੱਲੋਂ ਨਾਮਜ਼ਦਗੀ ਕਰਨ ਦੀ ਇਹ ਗੱਲ ਕਹੀ ਗਈ ਹੈ।
ਸੰਗਰੂਰ ਦੀ ਆਪਾਂ ਗੱਲ ਕਰ ਲਈਏ, ਸੰਗਰੂਰ ਸਿਮਰਨਜੀਤ ਸਿੰਘ ਮਾਨ, ਭਾਈ ਅੰਮ੍ਰਿਤਪਾਲ ਸਿੰਘ ਜੀ, ਹਾਂਜੀ ਆਖੀ ਜਾ ਰਹੀ ਹੈ।
ਜੀ।
ਤੇ ਖਾਸ ਕਰਕੇ ਹੁਣ ਜੇ ਆਪਾਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰੀਏ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਿਹੜੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਜੋ ਹੁਣ ਆਪਾਂ ਇਸ ਗੱਲ ਤੋਂ ਭਲੀ ਭਾਂਤ ਜਾਣਦੇ ਹਾਂ, ਜਿੰਨੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਜਾਂ ਜੋ ਇਹਨਾਂ ਦੇ ਖਿਲਾਫ ਬੋਲ ਰਹੀ ਸੀ ਅਕਾਲੀ ਦਲ ਦੇ ਖਿਲਾਫ, ਜੋ ਬੋਲ ਰਹੀ ਸੀ ਕਾਂਗਰਸ ਦੇ ਖਿਲਾਫ, ਜੋ ਬੋਲ ਰਹੀ ਭਾਜਪਾ ਦੇ ਮੋਦੀ ਸਰਕਾਰ ਦੇ ਖਿਲਾਫ, ਹੁਣ ਜਿਹੜਾ ਦੇਖਿਆ ਜਾ ਰਿਹਾ 2 ਸਾਲ ਦੇ ਤਕਰੀਬਨ ਇਹਨਾਂ ਸਰਕਾਰ ਨੂੰ ਆਏ ਨੂੰ ਹੋ ਗਏ, ਉਹੀ ਚੀਜ਼ਾਂ ਜਿਹੜੀਆਂ ਜਿਨ੍ਹਾਂ ਤੋਂ ਮਨਾਹੀ ਕਰ ਰਹੇ ਸੀ ਵੀ ਅਸੀਂ ਇਹ ਨਹੀਂ ਕਰਾਂਗੇ, ਅਸੀਂ ਉਹ ਨਹੀਂ, ਉਹੀ ਚੀਜ਼ਾਂ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਅੰਦਰ ਜੀ, ਇਹ 'ਚ ਇੱਕ ਵੱਖਰੀ ਗੱਲ ਆ ਜਿਹੜੀ ਆਮ ਆਦਮੀ ਪਾਰਟੀ ਕਹਿ ਰਹੀ ਆ। ਆਮ ਆਦਮੀ ਪਾਰਟੀ ਕਹਿ ਰਹੀ ਆ ਜਿਹੜਾ ਪਿਛਲੇ 70 ਸਾਲਾਂ ਦਾ ਢਾਂਚਾ ਵਿਗੜਿਆ, ਅਸੀਂ ਉਹਨੂੰ ਠੀਕ ਕਰਨ ਤੇ ਲੱਗੇ ਹੋਏ ਹਾਂ। 2 ਸਾਲ ਦਾ ਸਮਾਂ ਸਾਡੇ ਲਈ ਬਹੁਤ ਘੱਟ ਆ। ਇਹ ਵੱਖਰੀ ਗੱਲ ਹੈ ਕਿ ਉਹ ਬਹੁਤ ਵੱਡੇ ਵਾਅਦੇ ਕਰਕੇ ਇੱਕ ਤਾਂ ਪੰਜਾਬ ਦੇ ਵਿੱਚ ਸਿਆਸੀ ਖਲਾਅ ਪੈਦਾ ਹੋ ਗਿਆ ਸੀ, ਲੋਕ ਤੀਜੀ ਧਿਰ ਲੱਭ ਰਹੇ ਸੀ।
ਲੱਭ ਰਹੇ।
ਇੱਕ ਉਹਨਾਂ ਦੀਆਂ ਗਰੰਟੀਆਂ, ਜਿਹਨੂੰ ਮੈਨੀਫੈਸਟੋ ਕਹਿੰਦੇ ਆ, ਵਾਅਦੇ ਕਹਿੰਦੇ ਆ, ਉਹ ਇਹੋ ਜਿਹੇ ਸੀ ਵੀ ਲੋਕ ਇੱਕਦਮ ਬਦਲ ਲਿਆਂਦਾ ਤੇ ਉਹਨਾਂ ਨੇ 92 ਐਮਐਲਏ ਇਹਨਾਂ ਦੇ ਜਿਤਾ ਦਿੱਤੇ। ਭਾਵੇਂ ਆਮ ਆਦਮੀ ਪਾਰਟੀ ਲੱਖ ਇਹ ਗੱਲ ਕਵੇ ਵੀ ਅਸੀਂ ਜਿਹੜਾ ਹੈਗਾ 70 ਸਾਲਾਂ ਦਾ ਤਾਣਾ ਬਾਣਾ ਵਿਗੜਿਆ, ਪਰ ਜਿੰਨੀ ਮੈਜੋਰਟੀ ਉਹਨਾਂ ਨੂੰ ਦਿੱਤੀ ਹੈ 92 ਦੀ, 92 ਐਮਐਲਏ ਜਿਤਾਏ ਆ 117 ਚੋਂ, ਉਹ 'ਚ ਲੋਕਾਂ ਦੀ ਫਿਰ ਤਵੱਕੋ ਤਾਂ ਹੈ ਨਾ ਵੀ ਇਹਨਾਂ ਨੇ 2 ਸਾਲਾਂ 'ਚ ਕੀ ਕੀਤਾ। ਇਹ ਆਪਦਾ ਕਹਿ ਰਹੇ ਬਿਜਲੀ ਮੁਫਤ ਕੀਤੀ ਆ, ਅਸੀਂ ਕਰਪਸ਼ਨ ਮਿਟਾਈ ਆ, ਉਹ ਕਿੰਨੀ ਕੁ ਮਿਟਾਈ ਕਿੰਨੀ ਕੁ ਨਹੀਂ ਮਿਟਾਈ ਉਹ ਸਾਰਿਆਂ ਨੂੰ ਆਪਾਂ ਨੂੰ ਇੱਥੇ ਪਤਾ ਹੀ ਆ। ਬਿਜਲੀ ਦਾ ਇਸ਼ੂ ਹੈਗਾ, ਉਹ ਲੋਕਾਂ ਦੇ ਵਿੱਚ ਜ਼ਰੂਰ ਹੈਗਾ ਵੀ ਸਾਡੀ ਬਿਜਲੀ ਮਾਫ ਹੋਈ ਆ, ਪਰ ਬਿਜਲੀ ਮਾਫ ਕਰਨ ਲਈ ਪੰਜਾਬ ਦੇ ਸਿਰ ਕਿੰਨਾ ਹੋਰ ਕਰਜ਼ਾ ਚੜ੍ਹ ਰਿਹਾ, ਉਹਦੇ ਤੇ ਵੀ ਲੋਕ ਜਿਹੜਾ ਹੈਗਾ ਵਿਚਾਰ ਕਰ ਰਹੇ ਆ। ਖੈਰ, ਇਹ ਉਹ ਜਿਹੜੀ ਆਮ ਆਦਮੀ ਪਾਰਟੀ ਉਹ ਆਪਦੀਆਂ ਪ੍ਰਾਪਤੀਆਂ ਨੂੰ ਲੈ ਕੇ ਮੈਦਾਨ ਵਿੱਚ ਆ ਤੇ ਦੂਜੀਆਂ ਧਿਰਾਂ ਜਿਹੜੀਆਂ ਹੈਗੀਆਂ ਉਹ ਉਹਨਾਂ ਦੇ ਜਿਹੜੇ ਵਾਅਦੇ ਆ ਉਹ ਯਾਦ ਕਰਵਾ ਰਹੀਆਂ ਉਹਨਾਂ ਨੂੰ।
ਆਪਾਂ ਪ੍ਰਾਪਤੀਆਂ ਨੂੰ ਹੀ ਲੈ ਲਈਏ, ਜਿਵੇਂ ਬਿਜਲੀ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਜ਼ਿਕਰ ਕੀਤਾ ਹੈ, ਇਸ ਨੂੰ ਲੈ ਕੇ ਜਿਹੜਾ ਕਰਜ਼ਾ ਸੀਗਾ ਪੰਜਾਬ ਦਾ ਉਹ ਪਹਿਲਾਂ ਨਾਲੋਂ ਵੱਧ ਰਿਹਾ ਹੈ। ਜਦੋਂ ਕਿ ਸਰਕਾਰ ਕਹੇ ਸਾਡੇ ਇਸ ਤਰ੍ਹਾਂ ਦੇ ਪ੍ਰੋਜੈਕਟ ਬਣਾਏ ਨੇ ਕਿ ਕਰਜ਼ਾ ਅਸੀਂ ਖਤਮ ਕਰਾਂਗੇ, ਕਰਜ਼ਾ ਉਤਾਰਾਂਗੇ, ਪੰਜਾਬ ਨੂੰ ਖੁਸ਼ਹਾਲ ਬਣਾਵਾਂਗੇ। ਜਿਵੇਂ ਆਪਾਂ ਦੇਖੀਏ ਪ੍ਰਾਈਵੇਟ ਸਕੂਲਾਂ ਨੂੰ ਲੈ ਲਈਏ, ਫੀਸਾਂ ਦਾ ਮੁੱਦਾ ਲੈ ਲਈਏ, ਇਹ ਚੀਜ਼ਾਂ ਤੋਂ ਹਟ ਕੇ ਅਗਰ ਸਰਕਾਰ ਨੇ ਕੁਝ ਚੰਗਾ ਕੀਤਾ ਹੈ, ਉਸ ਦੇ ਬਾਵਜੂਦ ਵੀ ਪਿੰਡਾਂ ਭਰ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਸ਼ਰੇਆਮ ਵਿਰੋਧ ਹੋ ਰਿਹਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਉਹੀ ਗੱਲ ਕਰਕੇ ਹਟਿਆ, ਵਿਰੋਧ ਦਾ ਜਿਹੜਾ ਕਾਰਨ ਆ ਉਹ ਲੋਕਾਂ ਨੇ ਜਿੰਨੀ ਵੱਡੀ ਗਿਣਤੀ 'ਚ ਇਹਨਾਂ ਨੂੰ ਵੋਟ ਪਾਏ ਸੀ। ਤੁਸੀਂ ਹੈਰਾਨ ਹੋਵੋਗੇ ਵੀ ਜਿਹੜੇ ਵਿਅਕਤੀ ਨੂੰ ਕੋਈ ਜਾਣਦਾ ਨਹੀਂ ਸੀ ਉਹ 40-40 ਹਜ਼ਾਰ ਵੋਟ ਨਾਲ ਜਿੱਤ ਗਿਆ, 60-60 ਹਜ਼ਾਰ ਵੋਟ ਨਾਲ ਵੀ ਇੱਥੇ ਜਿੱਤਿਆ। ਤੇ ਜਿਹੜੇ ਧੁਰੰਧਰ ਸੀ ਇੱਥੋਂ ਦੇ, ਖਾਸ ਕਰਕੇ ਮੈਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਗੱਲ ਕਰਾਂ, ਭਾਵੇਂ ਉਹ ਅੱਜ ਇੱਥੇ ਦੁਨੀਆ 'ਚ ਨਹੀਂ ਰਹੇ, ਉਹਨਾਂ ਦੇ ਬੇਟੇ ਨੇ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਜਿੰਨੇ ਵੀ ਵੱਡੇ ਫੇਸ ਸੀ ਸਾਰੇ ਉਹ ਹਾਰੇ ਆ। ਲੋਕ ਇਸ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਗਿਲਾ ਕਰਦੇ ਆ ਵੀ ਤੁਹਾਨੂੰ ਅਸੀਂ ਜਿਤਾਇਆ, ਇੰਨੇ ਐਡੇ ਵੱਡੇ ਚਿਹਰੇ ਨੂੰ ਹਰਾਇਆ ਤੇ ਤੁਸੀਂ ਕੀਤਾ ਕੀ? ਇਸ ਗੱਲ ਨੂੰ ਲੈ ਕੇ ਕਈ ਥਾਵਾਂ ਦੇ ਉੱਤੇ ਵਿਰੋਧ ਆ, ਕਿਸਾਨੀ ਮੁੱਦੇ ਨੂੰ ਲੈ ਕੇ ਵੀ ਉਹਨਾਂ ਦਾ ਕਈ ਥਾਵਾਂ ਤੇ ਵਿਰੋਧ ਹੋ ਜਾਂਦਾ। ਖਾਸ ਕਰਕੇ ਜੇ ਆਪਾਂ ਬਠਿੰਡਾ ਦੇਖੀਏ, ਉੱਥੋਂ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਬਾਰੇ ਵੀ ਕਈ ਪਿੰਡਾਂ 'ਚੋਂ ਵਾਇਰਲ ਵੀਡੀਓ ਆ ਰਹੇ ਨੇ ਕਿ ਲੋਕ ਉਹਨੂੰ ਸਵਾਲ ਪੁੱਛ ਰਹੇ ਨੇ।
ਕਾਫੀ ਬਦਨਾਮ ਚੱਲ ਚਰਚਾ ਚੱਲ ਰਹੀ ਹੈ।
ਸਵਾਲ ਦਾ ਕਾਰਨ ਇਹ ਆ ਵੀ ਬਠਿੰਡੇ ਦੇ ਵਿੱਚ ਜਿਹੜੀ ਪੂਰੀ ਬੈਲਟ ਆ ਕਾਟਨ ਦੀ, ਨਰਮਾ ਤਬਾਹ ਹੋਇਆ, ਬਾਰਿਸ਼ਾਂ ਨਾਲ ਤਬਾਹੀ ਹੋਈ, ਹੜ੍ਹਾਂ ਨਾਲ ਤਬਾਹੀ ਹੋਈ, ਲੋਕ ਫਿਰ ਉਹ ਜਿਹੜੀ ਜਿੰਨੀ ਚਾਹੁੰਦੇ ਆ ਓਨੀ ਸਰਕਾਰ ਨਹੀਂ ਦੇ ਸਕੀ, ਨਾ ਹੀ ਪਿਛਲੀਆਂ ਸਰਕਾਰਾਂ ਦੇ ਸਕੀਆਂ। ਕੋਈ ਜ਼ਰੂਰੀ ਨਹੀਂ ਵੀ ਇਹਨਾਂ ਨੇ ਦਿੱਤਾ, ਕੋਈ ਵੀ ਨਹੀਂ।
ਡਲਾ ਤੋਂ ਡਲਾ ਹੋਤਾ ਹੈ, ਨਾ ਜਾਣੇ ਕਿੱਧਰ ਸੇ ਚਲਾ ਹੋਤਾ ਹੈ।
ਹਾਂ, ਬਸ ਉਹਦੇ 'ਚ ਲੋਕਾਂ ਦਾ ਵਿਰੋਧ ਜਿਹੜਾ ਹੈਗਾ ਉਹ ਸੁਭਾਵਿਕ ਆ, ਪਰ ਜਿਹੜੇ ਕਈ ਲੋਕ ਨੇ ਉਹ ਹਾਲੇ ਵੀ ਉਸ ਗੱਲ ਨੂੰ ਮੰਨਦੇ ਨੇ ਕਿ ਵੀ ਸਰਕਾਰ ਆਈ ਆ, ਸਾਡੀ ਬਿਜਲੀ ਜ਼ਰੂਰ ਫ੍ਰੀ ਆ। ਆਮ ਪਿੰਡਾਂ 'ਚ ਬਿਜਲੀ ਦੀ ਚਰਚਾ ਜ਼ਰੂਰ ਹੈਗੀ ਆ। ਉਹ ਕਿੰਨੀ ਕੁ ਇਹਨਾਂ ਨੂੰ ਆਉਣ ਵਾਲੀਆਂ ਚੋਣਾਂ 'ਚ ਜਿਹੜੇ 1-4 ਜੂਨ ਨੂੰ ਰਿਜ਼ਲਟ ਆਉਣਗੇ, ਉਹ ਬਿਜਲੀ ਕਿੰਨੇ ਕੁ ਇਹਨਾਂ ਨੂੰ ਕਰੰਟ ਨਾਲ ਜਿਤਾਉਂਦੀ ਆ, ਉਹ ਬਾਅਦ 'ਚ ਪਤਾ।
ਮਾਨ ਸਾਹਿਬ, ਗੱਲ ਚੱਲੀ ਹੈ ਕਿਸਾਨੀ ਮੁੱਦਿਆਂ ਦੀ। ਆਪਾਂ ਦੇਖੀਏ ਪਿਛਲੇ ਦਿਨ ਜਿਹੜਾ ਦਿੱਲੀ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੇ ਸ਼ੁਰੂਆਤ ਕੀਤੀ ਧਰਨੇ ਦੀ, ਉਹਦਾ ਕਿਤੇ ਨਾ ਕਿਤੇ ਇਹ ਚਰਚਾ ਉੱਠੀ ਸੀ ਲੋਕਾਂ ਦੀ ਵੀ ਇਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਮੇਨ ਰੋਲ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਉਹ ਚੱਲ ਰਹੇ ਨੇ। ਭਾਵੇਂ ਅੱਜ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੇ ਵਿੱਚ ਚਲੇ ਗਏ ਨੇ, ਇਹ ਇੱਕ ਅਲੱਗ ਇਸ਼ੂ ਬਣ ਗਿਆ, ਮੁੱਦਾ ਬਣ ਗਿਆ। ਮੋਦੀ ਸਰਕਾਰ ਵੱਲੋਂ ਜਿਹੜੀਆਂ ਆਪਣੀਆਂ ਗੱਲਾਂ ਇਹਨਾਂ ਤੇ ਪਾਬੰਦੀਆਂ ਲਗਾਈਆਂ ਗਈਆਂ ਸੀ ਉਹਨਾਂ ਨੂੰ ਵਾਪਸ ਲਿੱਤਾ ਗਿਆ। ਹੁਣ ਕਿਸਾਨ ਫੇਰ ਬਾਰਡਰਾਂ ਤੇ ਚਲੇ ਗਏ, ਉਹਨਾਂ ਨੂੰ ਵੱਖਰੀ ਗੱਲ ਆ ਵੀ ਦਿੱਲੀ ਤੱਕ ਨਹੀਂ ਪਹੁੰਚ ਕੇ ਤੇ ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਰੋਕ ਲਿੱਤਾ ਗਿਆ। ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਪੰਜਾਬ ਆ, ਹਰਿਆਣਾ, ਯੂਪੀ ਦਾ ਜਿਹੜਾ ਉਰਲਾ ਹਿੱਸਾ, ਇਹ ਸਾਰਾ ਖੇਤੀ ਪ੍ਰਧਾਨ ਸੂਬਾ।
ਸੁਭਾਵਕ ਆ ਵੀ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਜਿਉਂ ਦੀਆਂ ਤਿਉਂ ਖੜੀਆਂ। ਕਿਸਾਨ ਆਰਥਿਕ ਬਰਬਾਦੀ ਵੱਲ ਵਧਿਆ, ਕਿਸਾਨ ਖੁਦਕੁਸ਼ੀਆਂ ਵੱਲ ਵਧਿਆ। ਸਰਕਾਰਾਂ ਨੇ ਜਿਹੜੀਆਂ ਏਅਰ ਕੰਡੀਸ਼ਨ ਕਮਰਿਆਂ ਦੇ ਵਿੱਚ ਬਹਿ ਕੇ ਕਿਸਾਨਾਂ ਲਈ ਪਾਲਿਸੀਆਂ ਬਣਾਈਆਂ, ਨੀਤੀਆਂ ਬਣਾਈਆਂ, ਉਹ ਕਾਫੀ ਹੱਦ ਤੱਕ ਜਿਹੜਾ ਹੈਗਾ ਉਹ ਕਿਸਾਨਾਂ ਨੂੰ ਰਾਹਤ ਦਿੰਦੀਆਂ ਨਜ਼ਰ ਨਹੀਂ ਆਉਂਦੀਆਂ। MSP ਦਾ ਮੁੱਦਾ, ਹੋਰ ਮੁੱਦੇ ਨੇ। ਕਈ ਵਾਰ ਸਰਕਾਰ ਕਹਿੰਦੀ ਵੀ ਤੁਸੀਂ ਕਣਕ ਤੇ ਝੋਨਾ ਬੀਜਦੇ ਹੋ, ਜਦੋਂ ਇੱਥੋਂ ਦੀ ਫਸਲ ਹੀ ਇਹ ਆ, ਕੀ ਬੀਜਣਗੇ ਉਹ? ਤੁਸੀਂ ਬਾਕੀਆਂ ਦੇ ਉੱਤੇ MSP ਦੀ ਗਰੰਟੀ ਹੈ ਨਹੀਂਗੀ, ਉਹ ਕੀ ਬੀਜਣ? ਪਾਣੀ ਦਾ ਲਾਇਆ ਜਾਂਦਾ ਵੀ ਪਾਣੀ ਮੁਕਾ ਰਹੇ ਨੇ ਕਿਸਾਨ ਜੀ, ਇੱਥੇ ਤਾਂ ਜੀ ਪ੍ਰਦੂਸ਼ਣ ਬੜਾ ਕਰ ਦਿੰਦੇ ਨੇ ਇਹ, ਜਿੰਨਾ ਪ੍ਰਦੂਸ਼ਣ ਪੰਜਾਬ ਉਹ 10 ਦਿਨਾਂ 'ਚ ਕਰਦਾ, ਓਨਾ ਤਾਂ ਦਿੱਲੀ ਹਰ ਰੋਜ਼ ਹੁੰਦਾ। ਇਸ ਵਾਸਤੇ ਕਿਸਾਨਾਂ ਨੂੰ ਬਲੇਮ ਕਰਨਾ ਠੀਕ ਨਹੀਂ ਹੈ। ਪਰ ਜਿੱਥੋਂ ਤੱਕ ਗੱਲ ਹੈ ਇਸ ਸਮਝੌਤੇ ਦੀ, ਉਹ ਆਖਰਕਾਰ ਤਾਂ ਟੇਬਲ ਤੇ ਬੈਠ ਕੇ ਹੋਣਾ। ਜਿਵੇਂ ਕਿਸਾਨਾਂ ਨੂੰ ਖਨੌਰੀ ਤੇ ਸ਼ੰਭੂ ਜਿਹੜਾ ਮੋਰਚਾ ਲੱਗਿਆ ਦੋ ਜਿਹਨੂੰ ਕਹਿੰਦੇ ਆਪਾਂ, ਉਹਦੇ ਵਿੱਚ ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਹੋਇਆ, ਜੋ ਉਹਨਾਂ ਦੇ ਉੱਤੇ ਹਰਿਆਣੇ ਵਿੱਚੋਂ ਗੋਲੀਬਾਰੀ ਹੋਈ ਆ, ਉਹ ਕਿੰਨਾ ਲੋਕਾਂ ਨੇ ਕੀਤੀ, ਉਹ ਜਾਂਚ ਹੋ ਰਹੀ ਆ।
ਗੋਲਾਬਾਰੀ ਹੋਈ ਹੈ।
ਪਰ ਇੱਕ ਨੌਜਵਾਨ ਸੀ ਸ਼ੁਭਕਰਨ ਸਿੰਘ, ਉਹਦੀ ਮੌਤ ਹੋਈ ਆ। ਕਿਸਾਨਾਂ ਦੇ ਵਿੱਚ ਰੋਸ ਆ ਵੀ ਜੇ ਤੁਸੀਂ ਸਾਡੀ ਗੱਲ ਨਹੀਂ ਸੁਣਨੀ ਉਹ ਵੱਖਰਾ ਵਿਸ਼ਾ। ਇੱਕ ਤੋਂ ਸ਼ਾਂਤਮਈ ਬੈਠੇ ਨੇ ਕਿਸਾਨ, ਉਹਨਾਂ ਤੇ ਤੁਸੀਂ ਗੋਲੀਆਂ ਚਲਾ ਰਹੇ ਹੋ, ਡਾਂਗਾਂ ਮਾਰ ਰਹੇ ਹੋ, ਟਰੈਕਟਰ ਤੋੜ ਰਹੇ ਹੋ। ਇਹ ਕਿਤੇ ਨਾ ਕਿਤੇ ਜਾ ਕੇ ਜਿਹੜਾ ਟਕਰਾਓ ਆ ਉਹ ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਨਾਲ ਕਿਸਾਨਾਂ ਦਾ ਵਾਧਾ ਨਜ਼ਰ ਆ ਰਿਹਾ, ਕਿਉਂਕਿ ਕਿਸੇ ਪਾਸਿਓਂ ਵੀ ਕੋਈ, ਤੁਸੀਂ ਦੇਖਿਆ ਹੋਵੇਗਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਖਾਸ ਕਰਕੇ ਜਿਹੜੇ ਪੰਜਾਬ ਦੇ ਵਿੱਚ, ਉਹਨਾਂ ਦਾ ਵਿਰੋਧ ਹੋ ਰਿਹਾ।
ਮਾਨ ਸਾਹਿਬ, ਟੇਬਲ ਟਾਕ ਦੀ ਤੁਸੀਂ ਗੱਲ ਕੀਤੀ, ਟੇਬਲ ਟਾਕ ਦਾ ਜਦੋਂ ਪਹਿਲਾਂ ਦਿੱਲੀ ਦੇ ਬਾਰਡਰਾਂ ਦੇ ਉੱਪਰ ਬੈਠੇ ਸੀਗੇ ਉਸ ਟਾਈਮ ਬਹੁਤ ਟੇਬਲ ਟਾਕ ਹੋਈ ਹੈ, ਉਹਨਾਂ ਦੀ ਬਹੁਤ ਚਰਚਾਵਾਂ ਹੋਈਆਂ ਨੇ। ਹੁਣ ਵੀ ਪੰਜਾਬ ਦੇ ਆਪਣੇ ਮੁੱਖ ਮੰਤਰੀ ਕਹਿ ਰਹੇ ਨੇ ਵੀ ਮੈਂ ਰਾਤ ਦੇ 1:45 ਵਜੇ ਤੱਕ ਕਿਸਾਨਾਂ ਦੇ ਕੇਂਦਰ ਸਰਕਾਰ ਨਾਲ ਸਮਝੌਤਾ ਕਰਾ ਰਿਹਾ, ਤੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਕੀਤੀ ਹੈ।
ਟੇਬਲ ਟਾਕ ਹੋਈ।
ਇਸ ਨੂੰ ਲੈ ਕੇ ਕਿਉਂ ਨਹੀਂ ਕਿਸਾਨਾਂ ਦੀ ਸੁਣੀ ਜਾ ਰਹੀ? ਜਿਹੜੇ ਆਮ ਲੋਕ ਨੇ, ਸੌਰੀ ਮੈਂ ਇੱਕ ਮਿੰਟ, ਜਿਹੜੇ ਆਮ ਲੋਕ ਨੇ, ਚਾਹੇ ਉਹ ਪੰਜਾਬ ਦੇ ਨੇ ਚਾਹੇ ਆਪਣੇ ਪੂਰੇ ਮੁਲਕ ਦੇ ਦੇਸ਼ ਵਾਸੀ ਨੇ, ਆਪਣੇ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰ ਕੇ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਬਰਾਬਰ ਖੜ ਰਹੇ ਇਹਨਾਂ ਦੇ?
ਦੇਖੋ ਜੀ, ਦੇਖੋ ਜੀ, ਕਿਸਾਨਾਂ ਦੀ ਗੱਲ ਤੁਸੀਂ ਸੈਂਟਰ ਨਾਲ ਭਾਵੇਂ 1:45 ਵਜੇ ਰਾਤ ਨੂੰ ਕੀਤੀ ਆ ਤੇ ਭਾਵੇਂ ਸਵੇਰੇ 11 ਵਜੇ ਕੀਤੀ ਆ, ਭਾਵੇਂ ਰਾਤ ਨੂੰ 7 ਵਜੇ ਕੀਤੀ, ਭਾਵੇਂ ਸਵੇਰੇ 4 ਵਜੇ ਕੀਤੀ, ਕੋਈ ਮਤਲਬ ਨਹੀਂ। ਮਤਲਬ ਇਹ ਆ ਉਸ 1:45 ਵਾਲੀ ਮੀਟਿੰਗ ਚੋਂ ਨਿਕਲਿਆ ਕੀ? ਜੇ ਨਿਕਲਦਾ ਹੁੰਦਾ ਤਾਂ ਕਿਸਾਨ ਅੱਜ ਹਰਿਆਣੇ ਦੇ ਬਾਰਡਰ ਤੇ ਨਾ ਬੈਠੇ ਹੁੰਦੇ। ਸਵਾਲ ਇਹ ਨਹੀਂ ਵੀ ਤੁਸੀਂ ਕਿੰਨੇ ਵਜੇ ਗੱਲ ਕਰਦੇ ਹੋ, ਗੱਲ ਕੀ ਕਰਦੇ ਹੋ। ਇਹ ਆ ਕਿਸਾਨਾਂ ਦੀ ਸੰਤੁਸ਼ਟੀ ਨਜ਼ਰ ਨਹੀਂ ਆ ਰਹੀ। ਜਿਹਦਾ ਤੁਸੀਂ ਦੇਖਿਆ ਹੋਏਗਾ ਵੀ ਫਰੀਦਕੋਟ ਲੋਕ ਸਭਾ ਹਲਕੇ ਤੋਂ ਮਸ਼ਹੂਰ ਗਾਇਕ ਨੇ ਹੰਸਰਾਜ ਹੰਸ, ਉਹਨਾਂ ਦਾ ਵਿਰੋਧ ਹੋ ਰਿਹਾ।
ਉਹਨਾਂ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਕਹਿ ਰਹੇ।
ਪਰਨੀਤ ਕੌਰ ਜਿਹੜੇ ਕਿ ਪਟਿਆਲੇ ਦੇ ਇੱਕ ਰਾਜੇ ਸ਼ਾਹੀ ਘਰਾਣੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵਿਰੋਧ ਹੋ ਰਿਹਾ। ਗੁਰਦਾਸਪੁਰ 'ਚ ਵਿਰੋਧ ਹੋ ਰਿਹਾ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਵੱਖ-ਵੱਖ ਥਾਵਾਂ ਤੇ ਵਿਰੋਧ ਹੋ ਰਿਹਾ। ਉਹਦਾ ਕਾਰਨ ਇਹੀ ਆ ਬਈ ਇੱਕ ਗੱਲ ਜ਼ਰੂਰ ਹੈਗੀ ਆ ਵੀ ਜੇ ਵੋਟ ਦੀ ਗੱਲ ਆ, ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਨੂੰ ਵੀ ਚਾਹੀਦਾ ਇਹ ਜਿਹੜੇ ਵਿਰੋਧ ਕਿਉਂ ਹੋ ਰਿਹਾ ਇਹਦੇ ਉੱਤੇ ਜ਼ਰੂਰ ਮੰਥਨ ਕਰੇ ਤੇ ਇਹਨਾਂ ਦੇ ਆਗੂਆਂ ਨਾਲ ਗੱਲਬਾਤ ਕਰੇ। ਇਹਨਾਂ ਨੂੰ ਵੀ ਚਾਹੀਦਾ, ਕਿਸਾਨਾਂ ਨੂੰ ਵੀ ਗੱਲਬਾਤ ਦਾ ਜਿਹੜਾ ਰਾਹ ਉਹਦੇ ਨਾਲ ਜੇ ਮਸਲਾ ਹੱਲ ਹੁੰਦਾ ਤਾਂ ਜ਼ਰੂਰ ਕਰਨਾ ਚਾਹੀਦਾ, ਨਹੀਂ ਤਾਂ ਫਿਰ ਇਹ ਵਿਰੋਧ ਤਾਂ ਚੱਲੀ ਜਾਣਾ ਹੈਗਾ, ਉਹ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਆ।
ਮਾਨ ਸਾਹਿਬ, ਕਿਸਾਨ ਮਸਲਾ ਹੱਲ ਕਰਨ ਵਾਸਤੇ ਇੰਨੀ ਵਾਰ ਟੇਬਲ ਟਾਕ ਬੈਠ ਚੁੱਕੇ ਨੇ, ਇੰਨੀ ਵਾਰ ਗੱਲਬਾਤ ਹੋ ਚੁੱਕੀ ਹੈ, ਇਹਨਾਂ ਨੂੰ ਉਲਝਾਇਆ ਜਾ ਰਿਹਾ ਹੈ। ਉਲਝਾਉਣ ਦਾ ਕਾਰਨ ਕੀ ਹੈ?
ਕੇਂਦਰ ਸਰਕਾਰ ਕੀ ਸਾਬਤ ਕਰਨਾ ਚਾਹੁੰਦੀ ਹੈ। ਚਲੋ ਇਹ ਤਾਂ ਇੱਕ ਅਲੱਗ ਵਿਸ਼ੇ ਨੇ, ਉਹਨਾਂ ਦੇ ਆਪਣੇ ਮੁੱਦੇ ਨੇ। ਹੁਣ ਜੇ ਆਪਾਂ ਗੱਲ ਕਰੀਏ ਰਾਹੁਲ ਗਾਂਧੀ ਦੀ, ਇੱਕ ਪਾਸੇ ਮੋਦੀ ਸਰਕਾਰ ਕਿਤੇ ਜਾ ਕੇ ਕੁਝ ਹੋਰ ਬਿਆਨ ਦਿੰਦੇ ਨੇ, ਕਿਸੇ ਸਟੇਟ ਤੇ ਜਾ ਕੇ ਕਿਤੇ ਹੋਰ ਬਿਆਨ ਦਿੰਦੇ ਨੇ, ਕੁਝ ਉਹਨਾਂ ਦੇ ਇਸ ਤਰ੍ਹਾਂ ਚੱਲ ਰਹੇ ਨੇ, ਕਿਤੇ ਕਿਸੇ ਨੂੰ ਟਾਰਗੇਟ ਕੀਤਾ ਜਾਂਦਾ, ਕਿਤੇ ਕਿਸੇ ਨੂੰ ਟਾਰਗੇਟ ਕੀਤਾ ਜਾਂਦਾ। ਜਿਹੜੇ ਰਾਹੁਲ ਗਾਂਧੀ ਨੇ ਉਹ ਕਹਿ ਰਹੇ ਨੇ ਮੈਂ ਮੁਹੱਬਤ ਦੀ ਦੁਕਾਨ ਖੋਲ੍ਹ ਰਿਹਾ, ਕਿ ਇਹਦੇ ਵਿੱਚ ਅਸੀਂ ਲੋਕਾਂ ਨੂੰ ਦਾਵਤ ਦੇ ਰਹੇ ਹਾਂ ਆਪਣੇ ਵੱਲ ਆਉਣ ਦੀ, ਦੁਕਾਨ ਖੋਲ੍ਹਣ ਦੀ, ਮੁਹੱਬਤ ਦੀ ਦਾਵਤ ਦੇ ਰਹੇ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਰਾਹੁਲ ਗਾਂਧੀ ਨੌਜਵਾਨ ਨੇਤਾ ਨੇ ਕਾਂਗਰਸ ਦੇ, ਪਿਛਲੇ ਲੰਮੇ ਸਮੇਂ ਤੋਂ ਲੱਗੇ ਹੋਏ ਨੇ। ਠੀਕ ਆ, ਉਹ ਕਹਿ ਰਹੇ ਆ ਅਸੀਂ ਸੰਵਿਧਾਨ ਬਚਾਉਣ ਦੀ ਲੜਾਈ ਲੜ ਰਹੇ ਹਾਂ, ਅਸੀਂ ਲੋਕਾਂ ਦੇ ਬੁਨਿਆਦੀ ਹੱਕਾਂ ਦੀ ਲੜਾਈ ਲੜ ਰਹੇ ਹਾਂ। ਠੀਕ ਹੈ, ਇਹ ਇੱਕ ਚੋਣ ਮੁੱਦਾ, ਪਰ ਦੂਜੇ ਪਾਸੇ ਜਿਹੜੀ 10 ਸਾਲ ਤੋਂ ਸੈਂਟਰ ਦੇ ਵਿੱਚ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਬੈਠੀ ਹੈ ਐਨਡੀਏ ਦੀ, ਉਹ ਆਪਦੀਆਂ ਉਪਲਬਧੀਆਂ ਗਿਣਾ ਰਹੇ ਨੇ। ਸਵਾਲ ਇਹ ਆ ਵੀ ਜਿਹੜੇ ਲੋਕ ਨੇ ਇਸ ਵਾਰ ਉਹ ਪਿਛਲੀਆਂ ਚੋਣਾਂ ਦੇ ਮੁਕਾਬਲੇ ਕੁਝ ਖਾਮੋਸ਼ ਜ਼ਰੂਰ ਨਜ਼ਰ ਆ ਰਹੇ ਆ। ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਸੰਬੰਧ ਹੈ, ਨਰਿੰਦਰ ਮੋਦੀ ਦਾ, ਉਹ ਧਾਰਮਿਕ ਮੁੱਦੇ ਨੂੰ ਵੀ ਵਿੱਚ ਲੈ ਕੇ ਆ ਰਹੇ ਚੋਣਾਂ ਦੇ, ਜਿਹੜਾ ਕਿ ਜੇ ਆਪਾਂ ਚੋਣ ਕਮਿਸ਼ਨ ਦੀ ਗੱਲ ਕਰੀਏ ਤਾਂ ਧਾਰਮਿਕ ਮੁੱਦਿਆਂ ਤੇ ਤੁਸੀਂ ਗੱਲ ਨਹੀਂ ਕਰ ਸਕਦੇ।
ਧਾਰਮਿਕ ਮੁੱਦਿਆਂ ਨੂੰ ਲੈ ਕੇ ਇੱਕ ਹੋਰ ਗੱਲ ਬਣਦੀ ਹੈ, ਚਲੋ ਐਨੀਵੇ ਇਹ ਤਾਂ ਇੱਕ ਅਲੱਗ ਵੀ ਉਹਨਾਂ ਦਾ ਆਪਣੀ ਸੋਚ ਹੈ। ਸਿੱਖਾਂ ਨੂੰ ਤੇ ਮੁਸਲਮਾਨਾਂ ਨੂੰ ਇੱਕ ਅਲੱਗ ਸੋਚ ਨਾਲ ਦੇਖਿਆ ਜਾਂਦਾ ਹੈ। ਕੇਂਦਰ ਸਰਕਾਰ ਦਾ ਜਿੱਥੇ ਤੱਕ ਆਪਾਂ ਐਨਾਲਿਸਿਸ ਕਰ ਰਹੇ ਹਾਂ, ਵੋਟ ਦੇਖ ਰਹੇ ਹਾਂ ਆਪਾਂ, ਉਹ ਹਿੰਦੂ ਨੂੰ ਵੀ ਉਹ ਹਿੰਦੂ ਨਹੀਂ ਮੰਨਦੇ ਜਿਹੜੀ ਉਹਨਾਂ ਦੇ ਝੰਡੇ ਥੱਲੇ ਨਹੀਂ ਹੈਗੀ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਨਹੀਂ, ਇਹ ਕੌਣ ਕੀ ਕਹਿੰਦਾ, ਕਿਹੜੀ ਸਰਕਾਰ ਕੀ ਕਰਦੀ, ਕੋਈ ਮਤਲਬ ਨਹੀਂ ਹੈ ਸਾਨੂੰ। ਜਿਹੜਾ ਸਾਡਾ ਸੰਵਿਧਾਨ ਆ ਭਾਰਤ ਦਾ, ਉਹ ਬਰਾਬਰੀ ਦਾ ਹੱਕ ਦਿੰਦਾ ਤੇ ਉਹਦੇ ਵਿੱਚ ਕੋਈ ਵੀ ਬੰਦਾ ਗੜਬੜ ਨਹੀਂ ਪੈਦਾ ਕਰ ਸਕਦਾ। ਗੱਲਾਂ ਬਾਤਾਂ ਨਾਲ ਜੋ ਮਰਜ਼ੀ ਕੋਈ ਕੜਾਹ ਬਣਾਈ ਜਾਵੇ, ਉਹ ਕੋਈ ਮਤਲਬ ਨਹੀਂ ਹੈ ਉਹਦਾ।
ਪੰਜਾਬ ਦੇ ਵਿੱਚ ਹੁਣ ਜਿਹੜੇ ਮੁੱਦੇ ਚੱਲ ਰਹੇ ਨੇ, ਸਿਮਰਨਜੀਤ ਸਿੰਘ ਮਾਨ, ਭਾਈ ਅੰਮ੍ਰਿਤਪਾਲ ਸਿੰਘ, ਭਾਜਪਾ, ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਤੋਂ ਜ਼ਿਆਦਾ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਕੀਤਾ ਹੈ। ਉਹਨਾਂ ਨੂੰ ਕੀ ਮਿਲਿਆ, ਕੀ ਨਹੀਂ ਮਿਲਿਆ, ਕਿੰਨਾ ਉਹਨਾਂ ਨੂੰ ਬੈਨੀਫਿਟ ਮਿਲਿਆ, ਕਿੰਨਾ ਉਹਦੇ ਵਿੱਚ ਸ਼ਾਇਦ ਕੋਈ ਨੁਕਸਾਨ ਹੋਇਆ ਕਿ ਨਹੀਂ ਹੋਇਆ, ਇਹਦੇ ਬਾਰੇ ਆਪਾਂ ਚਰਚਾ ਨਹੀਂ ਕਰਦੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿੱਥੋਂ ਤੱਕ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸੰਬੰਧ ਆ, ਹਮੇਸ਼ਾ ਹੀ ਉਹਨੇ ਇੱਥੇ ਜਿਹੜਾ ਪਿਛਲੇ ਸਮੇਂ ਦੌਰਾਨ ਭਾਰਤੀ ਜਨਤਾ ਪਾਰਟੀ ਨਾਲ ਰਲ ਕੇ ਚੋਣ ਲੜੀ ਹੈ। ਇਸ ਵਾਰ ਕੀ ਆ, ਭਾਰਤੀ ਜਨਤਾ ਪਾਰਟੀ ਅਲੱਗ ਲੜ ਰਹੀ ਹੈ, ਉਹ ਅਲੱਗ ਲੜ ਰਹੇ ਨੇ। ਸ਼ਹਿਰੀ ਵੋਟ ਦਾ ਜਿਹੜਾ ਪ੍ਰਭਾਵ ਆ, ਉਹਦਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਹੋਇਆ। ਪਰ ਸੁਖਬੀਰ ਸਿੰਘ ਬਾਦਲ ਦੇ ਕਈ ਭਾਸ਼ਣ ਸੁਣੇ ਨੇ ਜਿਹੜੀ ਪੰਜਾਬ ਬਚਾਓ ਯਾਤਰਾ ਦੌਰਾਨ, ਉਹਨਾਂ ਨੇ ਕਿਹਾ ਹੈਗਾ ਵੀ ਸਾਡੀ ਜਿਹੜੀ ਪੰਥਕ ਏਜੰਡਾ ਹੈਗਾ ਅਸੀਂ ਉਹਨੂੰ ਲਾਗੂ ਕੀਤਾ ਹੈ ਤੇ ਲੋਕ ਸਾਡੇ ਨਾਲ ਜੁੜ ਰਹੇ ਨੇ।
ਜੁੜ ਰਹੇ ਨੇ।
ਇਹਦੇ ਵਿੱਚ ਇੱਕ ਨਵੀਂ ਗੱਲ ਮੈਂ ਤੁਹਾਨੂੰ ਜੋੜ ਦਿਆਂ, ਪੰਥਕ ਏਜੰਡੇ ਦੀ ਗੱਲ ਜੋ ਪੰਜਾਬ 'ਚ ਚੱਲੀ ਹੈ, ਖਾਸ ਕਰਕੇ ਸੰਗਰੂਰ ਲੋਕ ਸਭਾ ਹਲਕੇ ਤੋਂ। ਸੰਗਰੂਰ ਦੇ ਵਿੱਚ ਜਦੋਂ ਚੋਣ ਪ੍ਰਕਿਰਿਆ ਸ਼ੁਰੂ ਹੋਣ ਦੀ ਤਿਆਰੀ ਚੱਲ ਰਹੀ ਸੀ, ਉਸ ਵੇਲੇ ਸਵਾਲ ਇਹ ਖੜਾ ਹੋਇਆ ਸੀ ਵੀ ਉੱਥੇ ਜਿਹੜੀ ਹਾਕਮ ਧਿਰ ਆ, ਜਿਵੇਂ ਭਗਵੰਤ ਮਾਨ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਆਪਦਾ ਗੜ੍ਹ ਮੰਨਦੇ ਨੇ, ਉਹ ਸੰਗਰੂਰ ਨੂੰ ਆਪਣੀ ਰਾਜਧਾਨੀ ਕਹਿੰਦੇ ਨੇ। ਰਾਜਧਾਨੀ 'ਚ ਕੀ ਹੋਇਆ ਵੀ ਪਿਛਲੀ ਜਦੋਂ ਜਿਮਨੀ ਚੋਣ ਹੋਈ ਆ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣੇ, ਉਹ ਸੀਟ ਖਾਲੀ ਹੋਈ ਲੋਕ ਸਭਾ ਦੀ, ਤਾਂ ਉੱਥੋਂ ਸਿਮਰਨਜੀਤ ਸਿੰਘ ਮਾਨ ਚੋਣ ਜਿੱਤ ਗਏ।
ਹੁਣ ਗੱਲ ਚੱਲਦੀ ਇਹ ਸੀ ਵੀ ਉੱਥੇ ਜਿਹੜੀ ਹੈਗੀ ਆ ਹਾਕਮ ਧਿਰ ਆ, ਥੋੜਾ ਟਾਈਮ ਹੋਇਆ ਸੀ, 3 ਮਹੀਨੇ ਹੋਏ ਸੀ।
ਜਦੋਂ ਜਿੱਤੇ ਨੇ ਉਸ ਟਾਈਮ ਵਿਧਾਨ ਸਭਾ ਵੀ ਥੋੜਾ ਟਾਈਮ ਪਹਿਲਾਂ ਹੀ ਹੋਈ ਸੀ।
ਹੁਣ ਗੱਲ ਚੱਲਦੀ ਆ ਵੀ ਉੱਥੇ ਹਾਕਮ ਧਿਰ, ਜਦੋਂ ਚੋਣ ਪ੍ਰਕਿਰਿਆ ਸ਼ੁਰੂ ਹੋਈ ਸੀ, ਗੱਲ ਚੱਲਦੀ ਸੀ ਵੀ ਹਾਕਮ ਧਿਰ ਉੱਥੇ ਮਜ਼ਬੂਤ ਧਿਰ ਆ, ਉਹਦਾ ਮੁਕਾਬਲਾ ਜਦੋਂ ਇੰਨੀਆਂ ਪਾਰਟੀਆਂ ਆ ਗਈਆਂ ਤਾਂ ਕੌਣ ਕਰੂਗਾ? ਉਹਦੇ ਵਿੱਚੋਂ ਇੱਕ ਗੱਲ ਉੱਭਰੀ ਸੀ ਜੀ, ਜੇ ਹਾਕਮ ਧਿਰ ਦੇ ਜਿਹੜੇ ਹੈਗੇ ਆ ਉਮੀਦਵਾਰ, ਜੇ ਉਹਦਾ ਕੋਈ ਮੁਕਾਬਲਾ ਕਰੂ ਤਾਂ ਸਿਮਰਨਜੀਤ ਸਿੰਘ ਮਾਨ ਕਰੂਗਾ। ਪਰ ਜਿਹੜੇ ਪਿਛਲੇ ਸਮੇਂ ਦੌਰਾਨ ਸੁਖਬੀਰ ਬਾਦਲ ਦੇ ਪੰਥਕ ਏਜੰਡੇ ਦੀ ਗੱਲ ਤੋਂ ਬਾਅਦ ਜਿਹੜੀ ਸੰਗਰੂਰ 'ਚ ਪੰਥਕ ਏਜੰਡੇ ਦੀ ਗੱਲ ਚੱਲੀ, ਉੱਥੇ ਹੁਣ ਸਵਾਲ ਇਹ ਖੜਾ ਹੋ ਗਿਆ ਵੀ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਚੋਣ ਲੜ ਰਹੇ ਨੇ, ਉਹਦਾ ਮੁਕਾਬਲਾ ਕਿਹਨੇ ਕਰਨਾ?
ਕਿਹਨੇ ਕਰਨਾ?
ਮਤਲਬ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਬਦਲ ਚੁੱਕੇ ਨੇ।
ਹਾਲਾਤ ਬਦਲ ਚੁੱਕੇ ਨੇ, ਪਹਿਲਾਂ ਨਾਲੋਂ।
ਨਾਲ ਹੀ ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਵੱਲੋਂ ਐਲਾਨ ਕੀਤਾ ਗਿਆ ਹੈਗਾ ਵੀ ਆਜ਼ਾਦ ਤੌਰ ਤੇ ਖਡੂਰ ਸਾਹਿਬ ਤੋਂ ਲੜਨਾ, ਖਾਸ ਕਰਕੇ ਉਹ ਵੀ ਤਾਂ ਖਡੂਰ ਸਾਹਿਬ ਵੀ ਇੱਕ ਪੰਥਕ ਹਲਕੇ ਵਜੋਂ ਜਾਣਿਆ ਜਾਂਦਾ।
ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਤੋਂ
ਇਹ ਜ਼ਰੂਰ ਹੈਗਾ ਵੀ ਜਿਹੜੀ ਪੰਥ ਦੀ ਗੱਲ ਆ ਉਹ ਚੱਲੇਗੀ, ਉਹ ਕਿੰਨੀ ਕੁ ਕਾਰਗਰ ਸਿੱਧ ਹੁੰਦੀ ਆ। ਧਰਮ ਉਹੀ ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕਰ ਰਿਹਾ, ਧਰਮ ਦੀ ਗੱਲ ਆ, ਕਿੰਨੇ ਕੁ ਲੋਕ ਉਹਦੇ ਨਾਲ ਜੁੜਦੇ ਨੇ ਇਹ ਸਮਾਂ ਜ਼ਰੂਰ ਦੱਸੇਗਾ। ਪਰ ਇੱਕ ਵਾਰ ਜਿਹੜੀ ਵੱਡੀ ਚੁਣੌਤੀ ਆ ਜਿਹੜੇ ਪੰਥਕ ਹਲਕੇ ਦੇ ਰਹੇ ਆ, ਉਹ ਹਾਕਮ ਧਿਰ ਤੇ ਦੂਜਿਆਂ ਲਈ ਥੋੜਾ ਜਿਹਾ ਔਖਾ ਕਰ ਰਹੀ ਆ ਰਾਹ ਜੀ।
ਔਖਾ ਕਰ ਨੁਕਸਾਨਦੇਹ ਚੱਲ ਰਿਹਾ। ਇਸ ਟਾਈਮ ਜਿਹੜੀਆਂ ਮੌਜੂਦਾ ਹਾਲਾਤ ਚੱਲ ਰਹੇ ਨੇ, ਕਿਸਾਨੀ ਆਪਣੇ ਮੁੱਦੇ ਲੈ ਕੇ ਚੱਲ ਰਹੇ ਨੇ, ਜਾਂ ਆਮ ਦੇਖੇ ਨੌਕਰੀਆਂ ਨੌਕਰੀਆਂ ਲੈ ਕੇ ਦੇਖ ਲਈਏ, ਜਿਹੜੇ ਆਮ ਘਰਾਂ ਦੇ ਵਿੱਚ ਪਰੇਸ਼ਾਨੀਆਂ ਹੁੰਦੀਆਂ ਨੇ, ਦੁਕਾਨਦਾਰ ਕਿਤੇ ਨਾ ਕਿਤੇ ਆਪਾਂ ਨੂੰ ਤੰਗ ਮਹਿਸੂਸ ਹੋ ਰਹੇ ਨੇ, ਕੀ ਲੱਗਦਾ ਤੁਹਾਨੂੰ ਬਦਲਾਅ ਹੋਊਗਾ ਕਿ ਨਹੀਂ ਹੋਊਗਾ?
ਦੇਖੋ, ਬਦਲਾਅ ਦੀ ਤਾਂ ਸਰਕਾਰ ਜਿਹੜੀ ਆਪਣੇ ਪੰਜਾਬ 'ਚ ਆਈ ਹੈ ਉਹ ਤਾਂ ਬਦਲਾਅ ਦੀ ਗੱਲ ਕਰਕੇ ਆਈ ਹੈ, ਪਰ ਉਹਨਾਂ ਦਾ ਇੱਕੋ ਹੀ ਹੈਗਾ ਵੀ ਸਾਨੂੰ ਸਮਾਂ ਘੱਟ ਮਿਲਿਆ ਜੇ।
ਤੁਹਾਡੀ ਸੋਚ ਕੀ ਕਹਿੰਦੀ?
ਬਦਲਾਅ ਤਾਂ ਦੇਖੋ ਜੀ, ਜਿਸ ਤਰ੍ਹਾਂ ਮਹਿੰਗਾਈ ਵੱਧ ਰਹੀ ਆ, ਬੇਰੁਜ਼ਗਾਰੀ ਵੱਧ ਰਹੀ ਆ, ਕਿੱਤੇ ਜਿਹੜੇ ਰੋਜ਼ਗਾਰ ਖਤਮ ਹੋ ਰਹੇ ਨੇ, ਜਿਹੜੇ ਛੋਟੇ ਵਪਾਰੀ ਆ, ਛੋਟਾ ਦੁਕਾਨਦਾਰ ਆ, ਛੋਟਾ ਕਾਰੋਬਾਰ ਆ ਕੋਈ, ਪੰਜਾਬ ਦੇ ਵਿੱਚੋਂ ਨੌਜਵਾਨ ਲਗਾਤਾਰ ਬਾਹਰਲੇ ਮੁਲਕਾਂ ਨੂੰ ਜਾ ਰਹੇ ਨੇ, ਲੱਖਾਂ ਰੁਪਈਆ ਖਰਚ ਕਰਕੇ ਜਾ ਰਹੇ ਨੇ।
ਜੀ ਜੀ
ਪੰਜਾਬ ਦੀ ਆਰਥਿਕਤਾ ਨੂੰ ਜਿਹੜੀ ਢਾਹ ਲੱਗ ਰਹੀ ਹੈ ਉਹਨੂੰ ਲੈ ਕੇ ਕੋਈ ਵੀ ਵਰਗ ਹੋਵੇ, ਉਹ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਹੋਣ, ਛੋਟਾ ਵਪਾਰੀ ਹੋਵੇ, ਮਜ਼ਦੂਰ ਹੋਵੇ, ਕਿਸਾਨ ਹੋਵੇ, ਸਾਰੇ ਚਿੰਤਤ ਜ਼ਰੂਰ।
ਮਾਨ ਸਾਹਿਬ, ਤੁਹਾਡੇ ਸਵਾਲ ਦਾ ਇੱਕ ਸਵਾਲ ਨਿਕਲਿਆ, ਸਟੂਡੈਂਟਾਂ ਨੂੰ, ਵਿਦਿਆਰਥੀਆਂ ਨੂੰ, ਆਪਣਿਆਂ ਨੂੰ, ਪੰਜਾਬ ਦਿਆਂ ਨੂੰ ਬਾਹਰ ਭੇਜਿਆ ਜਾ ਰਿਹਾ। ਤੁਹਾਨੂੰ ਕੀ ਲੱਗਦਾ ਵੀ ਆਪਾਂ ਪੰਜਾਬੀ ਲੋਕ ਨੇ ਜਿਹੜੇ ਬਾਹਰ ਭੇਜ ਰਹੇ ਨੇ ਜਾਂ ਭੇਜਿਆ ਜਾ ਰਿਹਾ ਹੈ ਕੇਂਦਰ ਦੀਆਂ ਏਜੰਸੀਆਂ ਵੱਲੋਂ?
ਨਹੀਂ, ਦੇਖੋ ਇਹ ਨਹੀਂ ਹੈ ਗੱਲ, ਇਹ ਹੈ ਵੀ ਜਦੋਂ ਤੁਸੀਂ ਰੁਜ਼ਗਾਰ ਦੇ ਮੌਕੇ ਖਤਮ ਕਰ ਦਿਓਗੇ, ਜਦੋਂ ਤੁਸੀਂ ਉਚੇਰੀ ਸਿੱਖਿਆ ਮਹਿੰਗੀ ਕਰ ਦਿਓਗੇ, ਤੇ ਫਿਰ ਉਹਦੇ ਵਿੱਚ ਨੌਜਵਾਨ ਕੋਲੇ ਬਦਲ ਆ ਵੀ ਉਹ ਕਿਤੇ ਨਾ ਕਿਤੇ ਜਾ ਕੇ ਆਪਦਾ ਕੰਮ ਲੱਭੇ। ਤੇ ਉਹੀ ਪੰਜਾਬ ਦੇ ਨੌਜਵਾਨਾਂ ਨੇ ਚੁਣਿਆ ਰਾਹ ਵੀ ਅਸੀਂ ਜਾਵਾਂਗੇ, ਨਾਲੇ ਪੜਾਂਗੇ, ਨਾਲੇ ਉੱਥੇ ਉਹਨਾਂ ਨੂੰ ਆਪਦੇ ਜਿਹੜੇ ਭਵਿੱਖ ਆ ਉਹਦੀ ਸੁਨਹਿਰੀ ਕਿਰਨ ਨਜ਼ਰ ਆਉਂਦੀ ਹੈ, ਭਾਵੇਂ ਇਹਦੇ ਦੂਰ ਦਰਾਜ਼ ਨਤੀਜੇ ਨੇ ਉਹ ਪੰਜਾਬ ਲਈ ਚੰਗੇ ਸਿੱਧ ਨਹੀਂ ਹੋਣਗੇ।
ਇੱਕ ਆਖਰੀ ਸਵਾਲ, ਕੇਂਦਰ ਦੀ ਮੋਦੀ ਸਰਕਾਰ ਕਹਿ ਰਹੀ ਹੈ ਵੀ 400 ਕੇ ਪਾਰ, ਦੂਸਰੇ ਪਾਸੇ ਰਾਹੁਲ ਗਾਂਧੀ ਬਿਆਨ ਦੇ ਰਹੇ ਨੇ ਦੇਸ਼ ਪੱਧਰੀ ਵੀ 180 ਤੋਂ ਪਾਰ ਨਹੀਂ ਹੋ ਰਹੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਮਝਿਆ ਜੀ, ਇਹ ਜਿਹੜੇ ਹੁੰਦੇ ਆ ਨਾ, ਇਹ ਚੋਣਾਂ ਦੇ ਦੌਰਾਨ ਇਹੋ ਜਿਹੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਤੁਸੀਂ 400 ਪਾਰ ਕਹਿ ਦਿਓ, ਤੁਸੀਂ 500 ਪਾਰ ਕਹਿ ਦਿਓ, ਉਹ ਭਾਵੇਂ 543 ਦੀਆਂ 543 ਕਹਿ ਦਿਓ, ਇਹਨਾਂ ਗੱਲਾਂ ਦਾ ਜਿਹੜਾ ਨਤੀਜਾ ਉਹ 4 ਜੂਨ ਨੂੰ 2 ਵਜੇ ਤੱਕ ਤੁਹਾਨੂੰ ਸਪਸ਼ਟ ਹੋਣਾ ਸ਼ੁਰੂ ਹੋ ਜਾਊਗਾ, ਕੌਣ 400 ਪਾਰ ਆ ਤੇ ਕੌਣ 400 ਕਿੱਥੇ ਆ, ਉਹ ਸਾਰਾ ਪਤਾ ਲੱਗ ਜਾਣਾ।
ਮਾਨ ਸਾਹਿਬ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਸੇਵਾ ਨਿਭਾ ਰਹੇ ਹੋ, ਤੁਸੀਂ ਹਰ ਤਰ੍ਹਾਂ ਦਾ ਫੀਲਡ ਦੇਖਿਆ।
ਦੇਖ ਰਹੇ ਹੋ ਤੁਸੀਂ, ਦੇਖਿਆ ਵੀ ਹੈ ਤੁਸੀਂ, ਅੱਗੇ ਵੀ ਐਨਾਲਿਸਿਸ ਕਰ ਰਹੇ ਹੋ ਇਹਦਾ, ਕੀ ਲੱਗਦਾ ਤੁਹਾਨੂੰ ਜਿਹੜਾ ਇਹ ਸਿੱਟੇ ਨੇ, ਰਿਜ਼ਲਟ ਨੇ, ਇਹ ਕਿਸ ਪੱਖੀ ਜਾਣ ਦੀ ਉਮੀਦ ਹੈ ਜਾਂ ਕੀ ਲੱਗ ਰਿਹਾ ਤੁਹਾਨੂੰ ਇਹਦੇ ਬਾਰੇ?
ਦੇਖੋ ਅਮਜਦ ਜੀ, ਜਿਹੜਾ ਅੱਜ ਕੱਲ੍ਹ ਦੀ ਭਾਰਤੀ ਪੱਤਰਕਾਰੀ ਦਾ ਟ੍ਰੈਂਡ ਆ ਬਹੁਤੀ ਦਾ,
ਖਾਸ ਕਰਕੇ, ਸੌਰੀ, ਮੇਰਾ ਜਿਹੜਾ ਵਿੱਚ ਸਵਾਲ ਛੋਟਾ ਜਿਹਾ ਰਹਿ ਗਿਆ ਆਪਣੀ ਜਿਹੜੀ ਦਿੱਲੀ ਦੀ ਮੀਡੀਆ, ਚਾਹੇ ਆਪਾਂ ਵੀ ਪੱਤਰਕਾਰੀ ਦੇ ਤੌਰ ਤੇ ਕਿਤੇ ਨਾ ਕਿਤੇ ਸੇਵਾ ਨਿਭਾ ਰਹੇ ਹਾਂ, ਮੀਡੀਆ ਬਾਰੇ ਉਸ ਤੁਹਾਡਾ ਕੀ ਸਪੈਸ਼ਲ ਸੰਦੇਸ਼ ਹੈ?
ਜੀ। ਦੇਖੋ ਜੀ, ਮੀਡੀਆ ਚਾਹੇ ਦਿੱਲੀ ਦਾ ਤਾਂ ਚਾਹੇ ਪੰਜਾਬ ਦਾ, ਉਹਦਾ ਜਿਹੜਾ ਵੱਡਾ ਹਿੱਸਾ ਉਹ ਮੀਡੀਆ ਨਹੀਂ ਰਿਹਾ। ਹੁਣ ਇਸ ਤੋਂ ਬਾਅਦ ਹੁਣ ਮੈਂ ਕੀ ਕਹਾਂ, ਜੇ ਦੁਨੀਆ ਦੇ ਵਿੱਚ ਭਾਰਤ ਦੀ ਪੱਤਰਕਾਰੀ ਦਾ ਸਥਾਨ ਵੇਖਣਾ ਹੋਵੇ ਤਾਂ ਉਹ ਬਹੁਤ ਜ਼ਿਆਦਾ ਖਿਸਕ ਕੇ ਥੱਲੇ ਆ ਗਿਆ। ਜੇ ਤੁਸੀਂ ਇਹਦੀ ਤੁਲਨਾ ਕਰਨੀ ਆ, ਤੁਸੀਂ ਅਮਰੀਕਾ ਦੇ ਵੱਡਿਆਂ ਦੇ ਜਿਹੜੇ ਹੈਗੇ ਨੇ, ਇੰਗਲੈਂਡ ਦੇ ਚੰਗੇ ਅਖਬਾਰ ਨੇ, ਉਹਨਾਂ ਤੋਂ ਤੁਸੀਂ ਅੰਦਾਜ਼ਾ, ਜਿਹੜੀ ਸਾਨੂੰ ਖਬਰ ਇੱਥੇ ਮੀਡੀਆ ਨੂੰ ਬਾਅਦ 'ਚ ਪਤਾ ਲੱਗਦੀ ਆ, ਜਿਹੜੀ ਲੋਕ ਹਿੱਤਾਂ ਨਾਲ ਜੁੜੀ ਹੁੰਦੀ ਹੈ ਤੇ ਸਰਕਾਰ ਨੇ ਉਹਦੇ 'ਚ ਘਪਲੇਬਾਜ਼ੀ ਕੀਤੀ ਹੁੰਦੀ ਹੈ, ਉਹ ਤਾਂ ਅਸੀਂ ਦਾ ਗਾਰਡੀਅਨ 'ਚ ਪੜ੍ਹਦੇ ਆ।
ਸਾਡੇ ਮੁਲਕ ਦੀ।
ਸਾਡੇ ਮੁਲਕ ਦੀ। ਤੇ ਇਹ ਸਾਡੇ ਵਾਲੇ ਜਾਂ ਤਾਂ ਦੱਸਣਾ ਨਹੀਂ ਚਾਹੁੰਦੇ ਜਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ, ਪਰ ਮੈਨੂੰ ਲੱਗਦਾ ਮੇਰੀ ਪਹਿਲੀ ਗੱਲ ਜ਼ਿਆਦਾ ਸਹੀ ਹੈ, ਦੱਸਣਾ ਹੀ ਨਹੀਂ ਚਾਹੁੰਦੇ।
ਦੱਸਣੇ ਨਹੀਂ। ਚਲੋ, ਬਹੁਤ ਸ਼ੁਕਰੀਆ ਮਾਨ ਸਾਹਿਬ, ਸਾਡੇ ਸਟੂਡੀਓ ਦੇ ਵਿੱਚ ਆਏ।
ਸ਼ੁਕਰੀਆ। ਧੰਨਵਾਦ।